ਮੈਂ ਦਸੁਂਦਰ ਸਿੰਘ ਐਸੇ ਚੌਂਕੀ ਤਾਜ ਬਰਿਆਰ ਜਿਹੜੀ ਆ ਸੋਸ਼ਲ ਮੀਡੀਆ ਤੇ ਲੰਡੀ ਹੈ ਨਾ ਪੋਸਟ ਪਈ ਗਈ ਆ ਵੀ ਮਤਲਬ ਚੌਂਕੀ ਬਰਿਆਰ ਤੇ ਜਿਹੜਾ ਵਾ ਗਰਨੇਡ ਹਮਲਾ ਕੀਤਾ ਗਿਆ ਇਹੋ ਜੀ ਕੋਈ ਵੀ ਗੱਲਬਾਤ ਨਹੀਂ ਗਈ ਇਹੋ ਜੀ ਕੋਈ ਵੀ ਗੱਲ ਨਾ ਹੀ ਕੋਈ ਸਾਡੇ ਧਿਆਨ ਚ ਆਈ ਹੈ ਨਾ ਹੀ ਇੱਥੇ ਕੋਈ ਹੋਈ ਹੈ ਸਾਡੀ ਨੂੰ ਜਿਹੜਾ ਤੋਂ ਇਹਦਾ ਲੀ ਪੋਸਟ ਤੋਂ ਪਤਾ ਲੱਗਾ ਤੇ ਸਾਡੇ ਇੱਥੇ ਕੋਈ ਗੱਲਬਾਤ ਨਹੀਂ ਗਈ ਪੋਸਟੇ ਲਿਖਿਆ ਵੀ ਅਹੀਂ ਚੌਂਕੀ ਬਰੀਆਦ ਉਤੇ ਜਿਹੜਾ ਉਹ ਗ੍ਰਨੇਡ ਹਮਲਾ ਕੀਤਾ ਵਾ ਤੇ ਇਹ ਸਾਡੇ ਜਿਹੜੇ ਭਰਾ ਸੰਨੀ ਨੂੰ ਕੋ ਕੁੱਟਮਾਰ ਕੀਤੀ ਉਹਦੇ ਕਰਕੇ ਸੰਨੀ ਉਹ ਰਵਰ ਸਾਹਿਬ ਸੰਨੀ ਇਹ ਪਤਾ ਨਹੀਂ ਕੋ ਅਮਰ ਸਰ ਵਾਲੇ ਉਹ ਹੈ ਨਾ ਜਿਹੜਾ ਕਤਲ ਮੁਕਾ ਵਾਲੇ ਸੀ ਸੂਰੀ ਕਤਲ ਵਾਲੇ ਉਹਦੇ ਕਰਕੇ ਤੇ ਇੱਥੇ ਦੀ ਕੋਈ ਗੱਲਬਾਤ ਇਹੋ ਜੀ ਹੈ ਹੀ ਨਹੀਂ 1% ਵੀ ਕੋਈ ਨਹੀਂ ਗੱਲ CCTV ਦੇਖਿਆ ਨਹੀਂ ਹਾਲ ਵਾਲਾ CCTV ਸਾਰੇ ਚੈੱਕ ਕੀਤੇ ਆ ਕੋਈ ਗੱਲਬਾਤ ਅੰਜ ਨਹੀਂ ਆਈ ਕੀ ਜਿਗਰ ਕੀ ਕੀਤਾ ਪੁੱਛਦੇ ਆ ਉਸ ਵਿੱਚ ਇਹੋ ਕੀਤਾ ਵਾ ਕਿ ਅਸੀਂ ਬਰਿਆ ਚੌਂਕੀ ਦੇ ਜਿਹੜਾ ਗਨੇੜਾ ਹਮਲਾ ਕੀਤਾ ਵਾ ਪਰ ਇਹੋ ਜਿਹੜੀ ਆ ਕੋਈ ਗੱਲਬਾਤ ਵੀ ਨਹੀਂ ਹੈਗੀ